ਕਿਸਮਤ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਖੁੱਲ੍ਹਦੀ ਹੈ ਕਿਸਮਤ, ਇਹ ਸਾਬਤ ਹੋਇਆ ਹੈ। ਤੁਸੀਂ ਮੇਰੇ ਸਾਹਮਣੇ ਸਕਰੀਨ ਤੇ ਵੇਖ ਰਹੇ ਹੋ ਰੂਪਚੰਦ ਲਾਟਰੀਆਂ ਵਾਲੇ ਦੀ ਦੁਕਾਨ ਤੇ, ਜੋ ਪਹਿਲਾਂ ਵੀ ਬੜੀ ਮਸ਼ਹੂਰ ਹੈ ਵੀ ਕਈ ਲੋਕਾਂ ਨੂੰ ਕਰੋੜਪਤੀ ਅਤੇ ਕਈਆਂ ਨੂੰ ਲੱਖਾਪਤੀ ਬਣਾ ਚੁੱਕੀ ਇਹ ਦੁਕਾਨ ਨੇ ਅੱਜ ਇਹ ਕਿਸਮਤ ਖੋਲ੍ਹ ਦਿੱਤੀ ਹੈ ਏਸੀ ਦਾ ਕੰਮ ਕਰਨ ਵਾਲੇ ਵਿਅਕਤੀ ਦੀ। ਬਿਲਕੁਲ ਜੀ, ਇੱਕ ਏਸੀ ਦਾ ਕੰਮ ਕਰਨ ਵਾਲੇ ਵਿਅਕਤੀ ਨੇ ਸਫਾਈ ਕੀਤੀ, ਕਬਾੜ ਇਕੱਠਾ ਕੀਤਾ ਅਤੇ ਕਬਾੜ ਵੇਚਿਆ ਅਤੇ ਉਹ ਕਬਾੜ ਦੇ ਜ਼ਰੀਏ ਵੇਚੇ ਹੋਏ ਪੈਸਿਆਂ ਦੀ ਲਾਟਰੀ ਪਾਈ ਤੇ ਲਾਟਰੀ ਖੁੱਲ੍ਹ ਗਈ। ਤੁਸੀਂ ਵੇਖੋ ਵੀ ਰੂਪਚੰਦ ਲਾਟਰੀਆਂ ਵਾਲੇ ਦੀ ਦੁਕਾਨ ਤੇ ਬੋਬੀ ਜੀ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ, ਟਿਕਟਾਂ ਵਿਖਾਈਆਂ ਜਾ ਰਹੀਆਂ ਹਨ, ਨੰਬਰ ਵਿਖਾਏ ਜਾ ਰਹੇ ਹਨ ਵੀ ਕਿਸ ਤਰ੍ਹਾਂ ਕਿਸਮਤ ਕੰਮ ਕਰਦੀ ਹੈ ਅਤੇ ਕਿਸਮਤ ਹੈ ਇਸ ਇਨਸਾਨ ਦੀ ਅਤੇ ਕਿਸਮਤ ਹੈ ਰੂਪਚੰਦ ਲਾਟਰੀਆਂ ਵਾਲੇ ਦੀ ਦੁਕਾਨ ਤੇ। ਜੋ ਇਸ ਦੁਕਾਨ ਤੇ ਜਾਂਦਾ ਹੈ, ਮਾਲਾ ਮਾਲ ਹੋ ਕੇ ਆਂਦਾ ਹੈ, ਲੱਖਪਤੀ ਹੋ ਕੇ ਆਂਦਾ ਹੈ, ਕਰੋੜਪਤੀ ਹੋ ਕੇ ਆਂਦਾ ਹੈ। ਇਹ ਰੂਪਚੰਦ ਲਾਟਰੀਆਂ ਵਾਲੇ ਫਾਜ਼ਿਲਕਾ ਦੀ ਦੁਕਾਨ ਦੀ ਕਿਸਮਤ ਹੈ ਜਾਂ ਇੱਥੇ ਲਾਟਰੀ ਪਾਉਣ ਵਾਲਿਆਂ ਦੀ? ਇਹ ਗੱਲਬਾਤ ਸੁਣਨ ਤੋਂ ਬਾਅਦ ਤੁਸੀਂ ਆਪ ਹੀ ਦੱਸਿਆ
ਹੋ ਗਏ ਲਾਟਰੀ ਪਾਉਂਦੇ ਨੂੰ। ਠੀਕ ਹੈ। ਤੇ ਅਸੀਂ ਏਸੀ ਦਾ ਕੰਮ ਕਰਦੇ ਹਾਂ ਤੇ ਸ਼ੋਪ ਤੇ ਹੈਗੇ ਸੀ, ਥੋੜਾ ਮੋਟਾ ਕਬਾੜ ਹੈਗਾ ਸੀ, ਵੇਚਿਆ ਸੀ ਤੇ ਇੱਥੋਂ ਜਾ ਰਹੇ ਸੀ ਤੇ ਮੈਂ ਕਿਹਾ ਚਲੋ ਲਾਟਰੀ ਪਾ ਦਈਏ। ਇਨਾਮ ਤਾਂ ਪਹਿਲਾਂ ਵੀ ਆਉਂਦੇ ਸੀ, ਪਰ ਇਹ ਜਦੋਂ ਮੈਂ 5 ਕੁ ਵਜੇ ਪਾਈ ਸੀ ਤੇ 6 ਕੁ ਵਜੇ ਰਿਜ਼ਲਟ ਆਇਆ ਤੇ ਬੋਬੀ ਨੇ ਮੈਨੂੰ ਫੋਨ ਕੀਤਾ ਵੀ ਤੁਹਾਨੂੰ ਜੀ 45,000 ਰੁਪਇਆ ਨਿਕਲਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਚਲੋ ਅੱਜ 45,000 ਰੁਪਇਆ ਆ ਗਿਆ ਜੀ। ਕਬਾੜ ਸਰ ਬਈ 500-700 ਦਾ ਹੈਗਾ ਸੀ ਬਸ। ਤੂੰ ਇਹਦੇ ਨਾਲ ਜਿੱਦਾਂ ਯਾਰੀ ਦੋਸਤੀ ਹੈਗੀ ਹੈ ਤੇ ਮੈਂ ਕਿਹਾ ਚੱਲ ਲੰਘੇ ਅੱਜ, ਮੈਂ ਕਿਹਾ ਹੈਗੇ ਨੇ 400-500 ਹੈਗਾ ਤੇ ਮੈਂ ਕਿਹਾ ਚੱਲ ਅੱਜ ਪਾ ਦਈਏ, ਫਿਰ ਵੇਖੀ ਜਾਊਗੀ ਆ। ਮੈਂ ਕਿਹਾ ਯਾਰ ਤੇ ਬਾਬੇ ਦੀ ਕਿਰਪਾ ਹੋ ਗਈ। ਬਹੁਤ ਵਧੀਆ ਸਰ, ਬਹੁਤ ਵਧੀਆ।
ਅੱਜ ਸਰ ਬਾਬਾ ਜੀ ਦੀ ਕਿਰਪਾ ਇੱਕ ਵਾਰ ਫਿਰ ਰੂਪਚੰਦ ਲਾਟਰੀ ਵਾਲੀ ਦੁਕਾਨ ਤੋਂ ਹੋਈ ਹੈ। ਅੱਗੇ ਵੀ ਇੱਥੋਂ ਵੱਡੇ ਵੱਡੇ ਇਨਾਮ ਲੋਕਾਂ ਨੇ ਜਿੱਤੇ ਹੈ, ਜਿਵੇਂ ਕਿ 5 ਕਰੋੜ, 2.5 ਕਰੋੜ, 1.5 ਕਰੋੜ, ਕਰੋੜ, 51 ਲੱਖ, 25 ਲੱਖ, 10 ਲੱਖ, 5 ਲੱਖ, ਸਾਰੇ ਇਨਾਮ ਨਿਕਲ ਚੁੱਕੇ ਹੈ। ਤੇ ਅੱਜ ਜਿਹੜਾ ਇਨਾਮ ਨਿਕਲਿਆ ਹੈ, ਉਹ 45,000 ਰੁਪਏ ਦਾ ਨਿਕਲਿਆ ਜੀ। ਉਹ ਸੰਜੀਵ ਕੁਮਾਰ ਜੀ ਬਣੇ ਆ ਜੀ ਆਪਣੀ ਦੁਕਾਨ ਤੋਂ ਵਿਜੇਤਾ। ਆ ਸੰਜੀਵ ਕੁਮਾਰ ਜੀ ਨੇ ਜੀ, ਜਿਹੜਾ ਕਿ ਇੱਕ ਏਸੀ ਦਾ ਮਿਸਤਰੀ ਦਾ ਕੰਮ ਕਰਦੇ ਆ ਤੇ ਇਹਨਾਂ ਨੂੰ ਆਹ ਟਿਕਟ ਸੀ ਜੀ, ਆਹ ਟਿਕਟ ਨੰਬਰ ਨਿਕਲਿਆ ਜੀ 71199। ਆਹ 71199 ਹੈ ਸਰ, ਆਹ ਨੰਬਰ ਤੇ ਨਿਕਲਿਆ ਹੈ। ਇਹ 4-5 ਦਿਨ ਪਹਿਲਾਂ ਸਾਡੇ ਕੋਲ ਟਿਕਟ ਪਾ ਕੇ ਗਏ ਸੀਗੇ ਤੇ ਵਿਆਹ ਤੇ ਗਏ ਸੀਗੇ ਤੇ ਅੱਜ ਹੀ ਸਾਡੇ ਕੋਲ ਆਏ ਹੈ ਤੇ ਅਸੀਂ ਇਹਨਾਂ ਨੂੰ ਦੱਸਿਆ ਵੀ ਤੁਹਾਡੀ ਟਿਕਟ ਤੇ 45,000 ਰੁਪਏ ਦਾ ਇਨਾਮ ਨਿਕਲਿਆ ਜੀ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਇਹਨਾਂ ਨੇ ਜਿਹੜੀ ਟਿਕਟ ਪਾਈ ਹੈ ਸਾਡੇ ਕੋਲ, ਉਹ ਇੱਕ ਇਹਨਾਂ ਦੀ ਦੁਕਾਨ ਤੇ ਇਹ ਜਿਹੜਾ ਏਸੀ ਦਾ ਕੰਮ ਕਰਦੇ ਆ, ਉਹਦਾ ਜਿਹੜਾ ਕਬਾੜ ਦਾ ਸਮਾਨ ਬਚਿਆ ਹੋਇਆ ਸੀਗਾ ਸਰ, ਇਹਨਾਂ ਨੇ ਉਹ ਕਬਾੜ ਵੇਚ ਕੇ ਤੇ ਉਹਦੀ ਟਿਕਟ ਪਾਈ ਸਰ ਸਾਡੇ ਕੋਲ। ਯਾਨੀ ਕਿ ਕਬਾੜ ਦੇ ਵਿੱਚ ਸਮਾਨ ਨੇ ਇਹਨਾਂ ਨੂੰ ਬਣਾਇਆ ਜੀ ਮਾਲੋ ਮਾਲ। ਆ ਸੰਜੀਵ ਕੁਮਾਰ ਜੀ ਨੇ ਜੀ, ਜਿਹੜਾ ਦੁਕਾਨ ਤੇ ਇਹਨਾਂ ਦੇ ਸਮਾਨ ਬਚਿਆ ਪਿਆ ਸੀ, ਆਫ ਸੀਜ਼ਨ ਚੱਲ ਰਿਹਾ ਸੀਗਾ, ਅੱਜਕੱਲ ਏਸੀ ਦਾ ਕੰਮ ਨਹੀਂ ਹੈਗਾ ਤੇ ਕੁਝ ਇਹਨਾਂ ਦੇ ਵਿਆਹ ਸ਼ਾਦੀਆਂ ਦੇ ਵੀ ਖਰਚੇ ਆਏ ਪਏ ਸੀ ਜੀ। ਅੱਜ ਵਿਆਹ ਤੋਂ ਹੋ ਕੇ ਆਏ ਆ ਜੀ ਤੇ ਮੈਂ ਇਹਨਾਂ ਨੂੰ ਦੱਸਿਆ ਜੀ ਤੁਹਾਨੂੰ 45,000 ਰੁਪਏ ਦਾ ਇਨਾਮ ਨਿਕਲਿਆ ਹੈ ਤੇ ਇਹਨਾਂ ਦੇ ਚਿਹਰੇ ਤੇ ਐਡੀ ਵੱਡੀ ਖੁਸ਼ੀ ਆ ਗਈ ਹੈ ਵੀ ਜੋ ਇਹ ਸ਼ਗਨ ਸ਼ੁਗਨ ਪਾ ਕੇ ਆਏ ਆ, ਰੱਬ ਨੇ ਇਹਨਾਂ ਨੂੰ ਸ਼ਗਨ ਪਾਤਾ ਹੈ ਜੀ। ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ। ਤੇ ਇੱਕ ਗੱਲ ਹੋਰ ਦੱਸਦਾ ਜੀ, ਮੈਂ ਬਾਬਾ ਜੀ ਦੀ ਅਪਾਰ ਕਿਰਪਾ ਨਾਲ ਰੂਪਚੰਦ ਲਾਟਰੀ ਵਾਲੀ ਦੁਕਾਨ ਤੋਂ ਰਿਕਾਰਡ ਬਹੁਤ ਹੀ ਬਣੇ ਆ ਤੇ ਜਿਹੜਾ ਇਸ ਸਾਲ ਦਾ ਰਿਕਾਰਡ ਬਣਿਆ ਹੈ, ਇਸ ਮਹੀਨੇ ਦੇ ਵਿੱਚ ਆਪਣੀ ਦੁਕਾਨ ਤੋਂ ਚਾਰ ਪ੍ਰਾਈਜ਼ ਨਿਕਲ ਚੁੱਕੇ ਆ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ। ਜਿਵੇਂ ਉਹ ਕਹਿੰਦੇ ਆ ਨਾ ਜੀ, 1 2 3 4 ਬਾਬਾ ਤੇਰੀ ਜੈ ਜੈਕਾਰ, ਯਾਨੀ ਕਿ ਉਹ ਕਹਿਣ ਦਾ ਮਤਲਬ 1 2 3 4, ਚੌਥਾ ਇਨਾਮ ਜਿਹੜਾ ਨਿਕਲਿਆ ਹੈ, ਉਹ ਆ ਸੰਜੀਵ ਜੀ ਨੂੰ ਨਿਕਲਿਆ। ਪਹਿਲਾ ਜਿਹੜਾ ਨਵਾਂ ਸਾਲ 1/1/2025 ਦੀ ਸ਼ੁਰੂਆਤ ਹੋਈ ਸੀ, ਜਿੰਦਾ 1/1/2025 ਨੂੰ ਪਹਿਲਾ ਡਰਾ ਹੋਇਆ ਸੀਗਾ, ਉਹਦਾ ਵੀ ਆਪਣੀ ਦੁਕਾਨ ਤੋਂ ਸੈਕਿੰਡ ਪ੍ਰਾਈਜ਼ ਨਿਕਲਿਆ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਲੋਹੜੀ ਤੇ ਤੁਸੀਂ ਦੇਖਿਆ ਸੀਗਾ, ਇੱਕ ਪੈਟਰੋਲ ਪੰਪ ਤੇ ਜਿਹੜਾ ਉਹ ਰੰਗ ਵਾਲਾ ਨੋਟ ਲੈ ਕੇ ਆਇਆ ਸੀਗਾ ਇੱਕ, ਉਹਨੂੰ ਰੰਗ ਲਾਇਆ ਸੀਗਾ ਬਾਬਾ ਜੀ ਨੇ, ਉਹ ਵੀ 90,000 ਦੇ ਮਾਲਕ ਬਣੇ ਸੀਗੇ। ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਹੋਰ ਵੀ ਨਿਕਲਿਆ ਆਪਣੇ ਕੋਲ, ਉਹ ਮੰਡੀ ਮੁਨੀਮ ਲੱਗੇ ਉਹਨਾਂ ਨਿਕਲਿਆ ਤੇ ਚੌਥਾ ਇਨਾਮ ਆ ਜਿਹੜਾ ਨਿਕਲਿਆ ਉਹ ਸੰਜੀਵ ਜੀ ਨੂੰ ਨਿਕਲਿਆ ਜੀ। ਯਾਨੀ ਕਿ ਇੱਕ ਮਹੀਨੇ ਦੇ ਵਿੱਚ ਚਾਰ ਪ੍ਰਾਈਜ਼ ਆ ਚੁੱਕੇ ਆ ਆਪਣੀ ਦੁਕਾਨ ਤੋਂ ਤੇ ਬੜੀ ਖੁਸ਼ੀ ਦੀ ਗੱਲ ਹੈ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।